My welcome to channel Malkeet Kachura. ਗਰਮੀ ਦੇ ਮੌਸਮ 'ਚੋਂ ਮੁਰਗੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਇਹ ਡਬਲ ਐਫ ਜੀ ਦੇਸੀ ਮੁਰਗਾ ਹੈ। ਸਭ ਤੋਂ ਪਹਿਲਾਂ ਫਾਰਮ ਦੇ ਆਲੇ ਦੁਆਲੇ ਗਿੱਲੀਆਂ ਬੋਰੀਆਂ ਕਰਕੇ ਲਗਾਉਣੀਆਂ ਚਾਹੀਦੀਆਂ ਹਨ, ਤਾਂ ਜੋ ਬਾਹਰਲੀ ਲੋ ਅੰਦਰ ਹਵਾ ਠੰਡੀ ਬਣ ਕੇ ਜਾ ਸਕੇ।
ਹੂੰ ਰਹਿਣ ਦੇ ਆਪਣੇ ਪਤਾ ਨਾ ਜਾਵੇ ਲੈਣ
ਦੂਜਾ ਨੰਬਰ, ਫਾਰਮ 'ਤੇ ਪੱਖੇ ਲਾਉਣੇ ਚਾਹੀਦੇ ਹਨ ਔਰ ਕੂਲਰ ਵਗੈਰਾ ਵੀ ਲਾਉਣਾ ਚਾਹੀਦਾ ਹੈ।
ਲੈਣ ਆਣ ਜਾਵੇ। ਜੁੱਤ ਪਰਾੜੀ ਜੁੱਤ ਤੇਰਾ ਮੈਂ ਕੂਲਰ ਲਾਉਂ, ਕੂਲਰ ਦਾ ਕੂਲਰ ਲਾਉਂ, ਕੂਲਰ ਦਾ।
ਮੈਂ ਤਾਂ ਆਪਦੇ ਫਾਰਮ 'ਤੇ ਕੂਲਰ ਵਗੈਰਾ ਲਾਇਆ ਹੋਇਆ ਹੈ, ਪਰ ਅੱਜ ਤਰੀਕ ਸਤਾਰਾਂ ਮਈ ਹੈ, ਗਰਮੀ ਵੀ ਬਹੁਤ ਪੈ ਰਹੀ ਹੈ ਅਤੇ ਸਮੇਂ ਸਮੇਂ ਸਿਰ ਪਾਣੀ ਬਦਲਦੇ ਰਹਿਣਾ ਚਾਹੀਦਾ ਹੈ। ਮੁਰਗੀ ਨੂੰ ਠੰਡਾ ਪਾਣੀ ਹੀ ਦੇਣਾ ਚਾਹੀਦਾ ਹੈ। ਦੋ ਦੋ ਘੰਟਿਆਂ ਬਾਅਦ ਪਾਣੀ ਬਦਲਦੇ ਰਹਿਣਾ ਚਾਹੀਦਾ ਹੈ।
ਉਹ ਦਵਾਈ ਚੱਕੀ ਪਰ ਉਹ ਪੱਲੇ ਦਵਾਈ ਚੱਕੀ,
ਅੰਦਰ ਪਿਆ ਪਾਣੀ ਜਲਦੀ ਗਰਮ ਹੋ ਜਾਂਦਾ ਹੈ ਗਰਮੀ ਦੇ ਮੌਸਮ 'ਚ।
ਉਹ ਪੱਲੀ ਆ ਗੋਲੇ ਕੱਢ, ਗੋਲੇ ਪੱਤਾ ਜਿਹਾ ਕੱਢ।
ਨਾਲੇ ਇੱਕ ਟੈਬਲੇਟ ਆਉਂਦੀ ਹੈ ਪੈਰਾਸੀਟਾਮੋਲ, ਅੱਗੇ ਤੁਹਾਨੂੰ ਟੈਬਲੇਟ ਵੀ ਦਿਖਾਈ ਗਈ ਹੈ। ਇਹ ਸਵੇਰ ਦੇ ਸਮੇਂ ਔਰ ਸ਼ਾਮ ਦੇ ਸਮੇਂ ਦੇਣੀ ਚਾਹੀਦੀ ਹੈ, ਤਾਂ ਜੋ ਗਰਮੀ 'ਚੋਂ ਮੁਰਗੀ ਨੂੰ ਬੁਖਾਰ ਨਾ ਆ ਸਕੇ।
ਉਹ ਪੁੜੀ ਵਾਲਾ, ਪੁੜੀ ਵਾਲਾ, ਪੁੜੀ ਵਾਲਾ, ਪੁੜੀ ਵਾਲਾ, ਦੂਜਾ ਦੂਜਾ ਦੂਜਾ।
ਇਹ ਸੁਬਾਹ ਔਰ ਸ਼ਾਮ ਦੇ ਸਮੇਂ ਦੇਣੀ ਚਾਹੀਦੀ ਹੈ, ਤਾਂ ਹੀ ਮੁਰਗੀ ਨੂੰ ਸਹੀ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ। ਇੱਕ ਪਾਊਡਰ ਆਉਂਦਾ ਹੈ, ਇਹ ਦੁਪਹਿਰ ਦੇ ਸਮੇਂ ਦੇਣਾ ਚਾਹੀਦਾ ਹੈ। ਇਸ ਪਾਊਡਰ ਦਾ ਨਾਂ ਇਲੈਕਟ੍ਰੋਕਲ ਪਾਊਡਰ ਹੈ। ਗਰਮੀ 'ਚ ਮੁਰਗੀ ਪਤਲੀ ਬਿੱਠ, ਪਾਣੀ ਦੀ ਬਿੱਠ ਕਰਨੀ ਸਟਾਰਟ ਕਰ ਦਿੰਦੀ ਹੈ। ਇਹ ਗਰਮੀ ਤੋਂ ਬਹੁਤ ਹੀ ਰਾਹਤ ਦਿਵਾਉਂਦਾ ਹੈ। ਇਸ ਕਰਕੇ ਡਬਲ ਐਫ ਜੀ ਦੇਸੀ ਮੁਰਗੇ ਨੂੰ ਗਰਮੀ ਤੋਂ ਬਚਾਇਆ ਜਾ ਸਕਦਾ ਹੈ।